ਹਾਂ, ਉਹ ਹਰਮਨ ਦੇ ਆਏ ਤੇ ਦਿਆਂਗੇ ਹੁਣ। ਤੇ ਪਾਰਸਲ ਆ ਗਿਆ ਆਪਣਾ।
ਤੇ ਸਾਡਾ ਆਇਆ ਆ ਪੱਖਾ ਇੱਕ, ਅਸੀਂ ਮੰਗਵਾਇਆ ਸੀ। ਕਿੱਥੋਂ ਮੰਗਾਇਆ ਜੀ? Amazon ਤੋਂ। ਇਹਨਾਂ ਦਾ ਫਰੈਂਡ ਆ ਤੇ ਜਿਹਦੇ ਕੋਲੋਂ ਹਰਮਨ ਨੇ ਕੰਮ ਸਿੱਖਿਆ ਆ।
ਫਾਟਕ ਖੁੱਲਣਾ ਨਹੀਂ ਸੀ, ਫਿਰ ਉੱਪਰ ਦੀ ਘੁੰਮ ਕੇ ਜਾਣਾ ਪਿਆ। ਸਾਰਾ ਸਕੂਲ ਖਾਲੀ।
ਸਾਰਾ ਸਕੂਲ ਖਾਲੀ, ਬੱਸਾਂ ਗਏ।
ਦੋ ਹੀ ਕੁੜੀਆਂ ਰਹਿ ਗਈਆਂ ਸੀ ਬਸ।
ਸਬਜ਼ੀ ਅਸੀਂ ਬਣਾ ਲਈ ਇੱਧਰ ਉਬਾਲ ਕੇ। ਮੈਂ ਕਿਹਾ ਬਾਅਦ ਚ ਫੋਨ ਕਰੀ, ਪਹਿਲਾਂ ਅਸੀਂ ਵਲੌਗ ਬਣਾਉਣਾ। ਓਏ ਮੂੰਹ ਤੇ ਬਣਾ, ਕੱਟ ਕੱਟ ਕੱਟ।
ਨਹੀਂ, ਨਹੀਂ, ਨਹੀਂ,
ਨਹੀਂ, ਕੱਟ ਕੱਟ ਕੱਟ। ਤੇ ਹੁਣ ਤੂੰ ਇੰਨੇ ਜੋਗੀ ਹੈ ਨਹੀਂ ਕਿ ਮੈਨੂੰ ਸਵਾਦ ਚਾਹ ਬਣਾ ਕੇ ਪਿਲਾਉਣੀ। ਦਾਦੀ ਦੀ ਵੇਟ ਕਰਦੇ ਆ।
ਹਾਂਜੀ।
ਮਾਸੀ ਵੀ ਆਈ ਦੀ, ਮਾਸੀ ਨੂੰ ਕਰਤੀ ਮਾਸੀ।
ਮੰਮੀ, ਰੋਟੀ ਬਣਾ।
ਮਤਲਬ ਟੀਵੀ ਦੀ ਗੱਲ ਹੋਰ ਆ, ਜਦੋਂ ਮੋਬਾਈਲ ਹੱਥ 'ਚ ਹੁੰਦਾ ਨਾ।
ਕੰਨ ਤੇ ਲਾ ਲੈਂਦੇ ਆ, ਉੱਥੋਂ ਵਿੰਡੋ ਐ ਹੁੰਦੀ ਰਹੂਗੀ ਆਪੇ।
ਪ੍ਰਸ਼ਾਦ ਕਿਸ ਖੁਸ਼ੀ 'ਚ ਲਿਆਂਦਾ ਆ ਜੀ?
ਗੱਡੀ ਲਈ ਆ।
ਹਾਂਜੀ, ਹਰਮਨ ਨੇ ਲਿੱਤੀ ਆ ਜੀ ਗੱਡੀ। ਉਹਨੇ ਆਪਣੀ ਕਮਾਈ ਦੀ ਪਹਿਲੀ ਗੱਡੀ ਲਿੱਤੀ। ਕੁੜੀ ਵੀ ਆਈ ਸੀ ਉਹਨੂੰ ਮੁਬਾਰਕਾਂ ਦੇਣ।
ਬਹੁਤ ਮੁਬਾਰਕਾਂ ਤੁਹਾਨੂੰ ਵੀ, ਤੁਹਾਡੀ ਸਾਰੀ ਫੈਮਿਲੀ ਨੂੰ।
ਇੱਧਰ ਹੋ ਗਿਆ ਜੀ ਪੰਜਾਬ ਦਾ ਬੁਰਾ ਹਾਲ। ਇੱਧਰ ਆਇਆ ਜੀ ਹਰਮਨ ਦਾ ਹੁਣ ਫੋਨ। ਤੁਸੀਂ ਬਲੌਗ the and ਕਰੋ, ਫਿਰ ਮੈਂ ਆਪਣਾ ਕੰਮ ਕਰਾਂ। ਲਓ ਜੀ, ਆਪਾਂ ਆ ਗਏ ਹਾਂ ਜੀ ਫਿਰ ਇੱਕ ਤੁਹਾਡੇ ਲਈ ਵਧੀਆ ਤੇ ਨਵਾਂ ਬਲੌਗ ਲੈ ਕੇ। ਚਲੋ ਜੀ, ਪਹਿਲਾਂ ਕਰੋ ਬਲੌਗ ਸ਼ੁਰੂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ HP Nandra vlog 'ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਪਰਮਾਤਮਾ ਸਭ ਨੂੰ ਠੀਕ ਠਾਕ ਰੱਖੇ। ਚਲੋ ਜੀ, ਕਰਦੇ ਹਾਂ ਅੱਜ ਦੇ ਬਲੌਗ ਦੀ ਸ਼ੁਰੂਆਤ।
ਫਿਰ ਇੱਕ ਤਰ੍ਹਾਂ ਨਾਸ਼ਤੇ ਤੋਂ ਜੀ। ਲਓ ਜੀ, ਇੱਧਰ ਆ ਗਈਆਂ ਮਿੱਸੀਆਂ ਰੋਟੀਆਂ।
ਖੁਸ਼ਖਬਰੀ ਦਵਾਂਗੇ ਤੁਹਾਨੂੰ।
ਹਾਂ, ਉਹ ਹਰਮਨ ਦੇ ਆਏ ਤੇ ਦਿਆਂਗੇ ਹੁਣ।
ਚਲੋ ਠੀਕ।
ਜਿੱਦਣ ਆਊਗਾ ਉਦਣ ਹੀ ਦਿਆਂਗੇ, ਕਿਉਂਕਿ ਉਹ ਫਿਰ ਉਹ ਚਲੋ ਦੱਸਾਂਗੇ ਬਾਅਦ ਚੋਂ। ਤੇ ਪਾਰਸਲ ਆ ਗਿਆ ਆਪਣਾ ਇੱਕ।
ਪੱਖਾ ਆ ਗਿਆ।
ਹਾਂ, ਅਸੀਂ ਮੰਗਾਇਆ ਜੀ ਇੱਕ ਪੱਖਾ। ਅਸੀਂ ਆਹ ਵਾਲਾ ਪੱਖਾ ਚੇਂਜ ਕਰਕੇ ਕੋਠੇ ਤੇ ਲਾ ਦੇਣਾ ਹਰਮਨ ਵਾਲੇ ਕਮਰੇ 'ਚ, ਤੇ ਇੱਥੇ ਲਾਵਾਂਗੇ ਜੀ ਨਵਾਂ ਪੱਖਾ।
ਪੱਖਾ ਜੋ ਅਸੀਂ ਬਾਹਰ ਬਹੁਤ ਗਰਮੀ ਹੁੰਦੀ।
ਉਹ ਅਸੀਂ ਬਾਹਰ ਲਾਤਾ। ਹਾਂ, ਉਹ ਅਸੀਂ ਬਾਹਰ ਲਾਤਾ।
ਬਾਹਰ ਜਾਂਦੇ ਸੀ ਨਾ।
ਤੇ ਚਲੋ ਇਸ ਤੋਂ ਬਾਅਦ ਖੋਲਦੇ ਆਂ ਫਿਰ ਆਪਾਂ ਪਾਰਸਲ ਆਪਣਾ, ਠੀਕ ਹੈ ਜੀ। ਓਕੇ ਜੀ, ਚਲੋ ਬਣੇ ਰਹੀਓ ਜੀ ਬਲੌਗ ਨਾਲ, ਫਿਰ ਪਾਰਸਲ ਖੋਲਾਂਗੇ ਜੀ ਆਪਾਂ।
ਹਲੋ ਜੀ, ਰੋਟੀ ਪਾਣੀ ਖਾ ਕੇ ਅਸੀਂ ਹੋ ਗਏ ਵਿਹਲੇ ਤੇ ਸਾਡਾ ਆਇਆ ਆ ਪੱਖਾ ਇੱਕ, ਅਸੀਂ ਮੰਗਵਾਇਆ ਸੀ। ਕਿੱਥੋਂ ਮੰਗਾਇਆ ਜੀ? Amazon ਤੋਂ।
Amazon ਤੋਂ।
ਲਓ ਜੀ, ਇਹ ਅਸੀਂ ਲਾਉਣਾ ਆ ਨਵਾਂ ਪੱਖਾ ਕੋਠੇ ਤੇ। ਤੇ ਹੁਣ ਅਸੀਂ ਇਹਦੀ ਕਰਦੇ ਹਾਂ ਓਪਨਿੰਗ। ਕਿਹੜਾ ਕਲਰ ਆ ਜੀ?
ਦੇਖਦੇ ਹਾਂ।
ਇਹ ਹੁਣ ਲੱਗੂਗਾ ਮੰਮੀ ਵਾਲੇ ਕਮਰੇ 'ਚ।
ਇਹ ਮੰਮੀ ਵਾਲੇ ਕਮਰੇ 'ਚ ਲਾਵਾਂਗੇ ਆਪਾਂ, ਇਸ ਕਮਰੇ 'ਚ ਲਾਵਾਂਗੇ ਨਾ।
ਇਹਨੂੰ ਲਾਵਾਂਗੇ ਇੱਥੇ ਤੇ ਇਹ ਵਿਚਾਰਾ ਜਾਊਗਾ ਕੋਠੇ ਤੇ।
ਕੋਠੇ ਤੇ।
ਤੇ ਇੱਧਰ
ਲਓ।
ਬਲੈਕ ਕਲਰ।
ਹੈਗਾ ਜੀ ਹੈਵਲਸ ਦਾ।
ਕਲਰ ਕਿਹੜਾ ਹੈ ਜੀ?
ਕਲਰ ਦੇਖਦਾ ਇੱਕ ਮਿੰਟ, ਮੈਂ ਕੱਢਦਾ ਬਾਹਰ।
ਓਕੇ, ਲਓ ਜੀ। ਵਾਓ, ਕਲਰ ਤਾਂ ਸੋਹਣਾ ਹੈ। ਓਕੇ ਆ। ਅਰੇ ਆਏ ਨਹੀਂ, ਇਹਦੇ ਨਾਲ ਦਾ ਆਪਣੇ ਕਮਰੇ 'ਚ ਨਹੀਂ ਲੱਗਾ ਹੈਗਾ?
ਨਹੀਂ, ਆਪਣੇ ਕਮਰੇ 'ਚ ਜਿਹੜੇ ਲੱਗੇ ਆ ਨਾ, ਉਹ ਦੂਜੇ ਆ ਤੇ ਓਰੀਐਂਟ ਦੇ ਪਹਿਲੇ।
ਡਿਜ਼ਾਈਨ ਏਦਾਂ ਦਾ ਹੀ ਆ।
ਪਰਾਂ ਤੇ ਵੀ ਹੋਊਗਾ ਇਹਨਾਂ ਦੇ, ਪਰਾਂ ਤੇ ਵੀ ਹੋਊਗਾ।
ਪਰਾਂ ਤੇ ਵੀ ਹੋਊਗਾ ਹੀ।
ਹੈਗਾ, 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 ਹੈਗਾ। ਸੋਹਣਾ ਆ। ਲਓ ਜੀ, ਚੱਕਾ ਸਕਦੇ ਆ।
ਬਾਕੀ ਜਦੋਂ ਲੱਗੇਗਾ ਫਿਰ ਦਿਖਾਵਾਂਗੇ।
ਫੇਰ ਦਿਖਾਵਾਂਗੇ ਤੁਹਾਨੂੰ। ਕੌਣ ਲਾਊਗਾ?
ਉਹਨਾਂ ਨੂੰ ਫੋਨ ਕਰੂੰਗਾ, ਫੋਨ ਨਿਊਦੀਪ ਨੂੰ।
ਹਾਂ, ਇਹਨਾਂ ਦਾ ਫਰੈਂਡ ਆ ਤੇ ਜਿਹਦੇ ਕੋਲੋਂ ਹਰਮਨ ਨੇ ਕੰਮ ਸਿੱਖਿਆ ਆ ਸਾਡੇ ਨੇ ਬਿਜਲੀ ਦਾ। ਹਰਮਨ ਹੁਣ ਆਪ ਤਾਂ ਚੰਡੀਗੜ੍ਹ ਵਾ, ਕਿਉਂਕਿ ਉਹ ਸਾਰੇ ਕੰਮ ਉਹੀ ਕਰਦਾ ਆ। ਹੁਣ ਉਹਨੇ ਆਣਾ ਥੋੜੇ ਦਿਨਾਂ ਤੱਕ, ਹੁਣ ਉਹਦੀ ਵੇਟ ਕਰ ਰਹੇ ਆ ਤਾਂ ਫਿਰ ਕਿੰਨੇ ਦਿਨ ਨਿਕਲ ਜਾਣੇ ਆ। ਕੋਠੇ ਤੇ ਪੱਖਾ ਅੰਦਰ ਕਮਰੇ 'ਚ ਹੈ ਨਹੀਂਗਾ, ਉਹਦਾ ਅਸੀਂ ਲਾ ਲਿਆ ਪੱਖਾ, ਬਾਹਰ ਲਾਤਾ।
ਫੋਨ ਫਿਰ ਉਹ ਲਾ ਦੇਗਾ ਆ ਕੇ। ਇਹਦੇ ਵਿੱਚ ਹੀ ਰਹਿੰਦੀ ਹੈ ਜੇ ਨਾ।
ਹੂੰ।
ਵਿੱਚ ਹੀ ਰਹਿੰਦੀ ਇਹਦੇ ਹਜੇ ਨਾ।
ਹੋਰ ਕੀ, ਵਿੱਚੇ ਰਹਿਣ ਦੋ ਹਲੇ।
ਆ ਗਰੰਟੀ ਕਾਰਡ ਵੀ ਆ।
ਅਸੀਂ ਤਾਂ ਤਕਰੀਬਨ ਜਿੰਨਾ ਵੀ Amazon ਤੋਂ ਸਮਾਨ ਮੰਗਵਾਈਦਾ, ਸਾਡਾ ਤਾਂ ਸਾਰਾ ਬੋਲਦੇ ਵਧੀਆ ਹੀ ਨਿਕਲਿਆ ਨਾ। ਅੱਜ ਅਸੀਂ Amazon ਤੋਂ ਬਹੁਤ ਜ਼ਿਆਦਾ ਸਮਾਨ ਮੰਗਵਾਉਂਦੇ ਆ।
ਹੋਰ ਕਿਤੋਂ ਮੈਂ ਕਦੇ ਨਹੀਂ ਕੋਈ ਚੀਜ਼ ਮੰਗਵਾਉਂਦਾ ਹੈਗਾ, ਮੈਨੂੰ ਭਰੋਸਾ ਹੀ ਨਹੀਂ ਹੈਗਾ।
ਅਸੀਂ ਤਾਂ LCDਆਂ ਵੀ ਸਾਰਾ ਕੁਛ ਨਾ Amazon ਤੋਂ ਹੀ ਮੰਗਵਾਇਆ ਆ ਨਾ ਜੀ।
ਹੋਰ ਹੋਰ, ਉੱਥੇ Amazon ਤੋਂ ਹੀ।
Amazon ਤੋਂ।
ਚਲੋ ਇੱਧਰ ਰੱਖ ਦਈਏ ਜੇ।
ਹੋਰ ਕੀ।
ਇਹਨੂੰ ਕਿੱਥੇ ਰੱਖਾਂ?
ਇਹਨੂੰ ਇੱਥੇ ਟੇਬਲ।
ਪੌੜੀ।
ਚਲੋ, ਉਹ ਦੇਖਿਓ ਧਿਆਨ ਨਾਲ, ਇੱਥੇ ਰੱਖ ਦਿਓ। ਚਲੋ ਠੀਕ ਠੀਕ ਆ। ਚਲੋ ਜੀ, ਚਲੀਏ ਹੁਣ ਸਬਜ਼ੀ ਲੈ ਕੇ ਆਈਏ ਆਪਾਂ ਫਿਰ ਪਹਿਲਾਂ। ਅੱਜ ਬਣਾਵਾਂਗੇ ਗੋਭੀ, ਗੋਭੀ, ਯੈਸ।
ਚਲੋ ਆਇਓ।
ਇੱਧਰ ਕੁੜੀ ਕਰਦੀ ਪਈ ਆ ਭਾਂਡੇ ਸਾਫ਼। ਮੈਂ ਲਿਆਵਾਂ ਸਬਜ਼ੀ ਜਾ ਕੇ ਫਿਰ? ਹੈਲੋ। ਚਲੋ ਜੀ, ਲੈ ਆਈਏ ਸਬਜ਼ੀ। ਬੋਲਦੇ ਕੋਠੇ ਗਏ ਸੀ, ਪੌੜੀ ਦਾ ਪੱਖੇ ਬੰਦ ਕਰ ਦਿੰਦੇ। ਚਲੋ ਜੀ, ਮਿਲਦੇ ਆਂ ਫਿਰ, ਬਣੇ ਰਹੀਓ ਸਾਡੇ ਬਲੌਗ ਦੇ ਨਾਲ, ਕੰਟੀਨਿਊ ਰੱਖਿਓ ਜੀ।
ਜੀ ਟਾਈਮ ਹੋ ਗਿਆ 11:30 ਤੇ ਆਪਾਂ ਇੱਧਰ ਸਬਜੀ ਭਾਜੀ ਲੈ ਕੇ ਆ ਗਏ ਆ ਜੀ। ਅੱਜ ਬਣੂਗੀ ਜੀ ਆਲੂ ਗੋਭੀ ਔਰ ਬਾਹਰ ਬਹੁਤ ਜ਼ਿਆਦਾ ਗਰਮੀ।
ਬਹੁਤ ਹੈ। ਅੱਛਾ, ਗਰਮੀ ਏਦਾਂ ਆਵੇ ਐਨਕ ਵਿੱਚੋਂ ਨਾ, ਏਦਾਂ ਚੋ ਕੇ ਗਰਮੀ ਇੱਥੇ ਮੂੰਹ ਤੱਕ ਆਵੇ, ਐਨਕ ਦੇ ਵਿੱਚ ਗਰਮੀ।
ਤੇ ਚਲੋ ਠੀਕ ਆ ਜੀ, ਤੁਸੀਂ ਹੁਣ ਕਰੋ ਆਪਣੇ ਘਰ ਦੇ ਕੰਮ ਤੇ ਮੈਂ ਚੱਲਾਂ ਦੁਕਾਨੇ। ਠੀਕ ਆ ਜੀ।
ਆਪਾਂ 2 ਵਜੇ ਤੋਂ ਪਲਕ ਨੂੰ ਲੈਣ ਤੋਂ ਜਾਣ ਪਹਿਲਾਂ ਪਹਿਲਾਂ ਨਾ।
ਹਾਂ।
ਥੋੜਾ ਲੇਟ ਹੋ ਗਏ, ਵਿਚਾਰੀ ਵੇਟ ਕਰਦੀ ਰਹੀ।
ਹਾਂ।
ਸਾਰਾ ਸਕੂਲ ਖਾਲੀ ਹੋ ਗਿਆ।
ਉਹ ਪਤਾ ਕੀ, ਫਾਟਕ ਬੰਦ ਸੀ, ਫਾਟਕ ਖਰਾਬ ਸੀਗਾ।
ਘਰੋਂ ਲੇਟ ਹੋ ਗਏ ਆ।
ਫਾਟਕ ਖੁੱਲਣਾ ਨਹੀਂ ਸੀ, ਫਿਰ ਉੱਪਰ ਦੀ ਘੁੰਮ ਕੇ ਜਾਣਾ ਪਿਆ। ਚਲੋ, ਬਣੇ ਰਹੀਓ ਜੀ ਬਲੌਗ ਨਾਲ, ਮਿਲਦੇ ਆਂ ਜੀ ਫਿਰ ਆਪਾਂ।
ਜਦੋਂ ਮੈਂ ਨਾ ਅੰਦਰ ਗੇਟ, ਜਦੋਂ ਮੈਂ ਗੇਟ ਦੇ ਅੰਦਰ ਗਈ ਤਾਂ ਮੋਹਰੇ ਉਹ ਖੜਾ, ਗੇਟ ਦੇ ਮੋਹਰੇ ਉਹ ਗਾਰਡ, ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਕਿ ਬੱਚੇ ਅੰਦਰ ਹੀ ਆ? ਮੈਂ ਜਦੋਂ ਦੇਖਿਆ ਨਾ, ਮੇਰੇ ਦਿਲ ਨੂੰ ਸਾਰਾ ਸਕੂਲ ਖਾਲੀ, ਬੱਸਾਂ ਮੈਂ ਦੋ ਕੁੜੀਆਂ, ਇੱਕ ਹੋਰ ਸੀਗੀ ਇਹਦੀ, ਉਹ ਇਹਦੇ ਵਰਗੀ ਸੀ ਕੁੜੀ।
ਸਾਰਾ ਸਕੂਲ ਖਾਲੀ। ਦੋ ਹੀ ਕੁੜੀਆਂ ਰਹਿ ਗਈਆਂ ਸੀ ਬਸ।
ਇਹ ਅੰਦਰ ਚਲ ਗਈਆਂ, ਅੰਦਰ ਬਹਿ ਗਈਆਂ ਵੇਟ ਕਰਕੇ। ਮੈਂ ਜਦੋਂ ਅੰਦਰ ਗਈ ਤਾਂ ਅੰਦਰ ਇੱਕ ਉਹ ਇੱਕ ਲੇਡੀ ਟੱਕਰੀ ਨਾ ਮੈਨੂੰ, ਉਹ ਵੀ ਮਾਈ ਆ ਕੋਈ ਸਕੂਲ ਦੀ, ਤੇ ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਵੀ ਬੱਚੇ ਅੰਦਰ ਹੀ? ਕਹਿੰਦੀ ਅੰਦਰ ਬੈਠੇ ਆ। ਜਦੋਂ ਮੈਂ ਉਹਨੂੰ ਦੇਖਿਆ ਤੇ ਮੇਰੀ ਜਾਨ ਦੀ ਜਾਨ।
ਨਹੀਂ ਨਹੀਂ, ਰੋਣਾ, ਹੁਣ ਨਹੀਂ ਰੋਂਦੀ।
ਕਹਿੰਦੀ ਯਾਰ, ਪਤਾ ਇੱਕੋ ਗੱਲ ਕਹੀ।
ਨਹੀਂ ਨਹੀਂ, ਹੁਣ ਨਹੀਂ ਰੋਂਦੀ।
ਯਾਰ, ਕੁਛ ਨਹੀਂ, ਛੇਤੀ ਆਇਆ ਕਰੋ।
ਹੁਣ ਨਹੀਂ ਰੋਂਦੀ ਹੈਗੀ, ਪਹਿਲਾਂ ਛੋਟੀ ਸੀਗੀ ਉਦੋਂ ਰੋਂਦੀ, ਹੁਣ ਨਹੀਂ ਰੋਂਦੀ ਹੈਗੀ।
ਸਕੂਲ ਸਾਰੇ ਖਾਲੀ ਹੋ ਗਏ। ਅਕਸਰ ਉਹਨਾਂ ਦੀ ਡਿਊਟੀ ਹੈ, ਜਦ ਤੱਕ ਬੱਚੇ ਨਹੀਂ ਜਾਂਦੇ।
ਮੈਡਮਾਂ ਤਾਂ, ਟੀਚਰਾਂ ਅੰਦਰ ਹੀ ਸੀ ਅਜੇ। ਚਲੋ।
ਟੀਚਰ ਤਾਂ ਅੰਦਰ ਸੀ ਹਲੇ, ਕੁਛ ਚਲ ਗਈਆਂ ਹੋਣੀਆਂ ਟੀਚਰ ਜਿਹੜੀਆਂ ਬੱਸਾਂ ਬੁੱਸਾਂ 'ਚ ਜਾਂਦੀਆਂ ਨਾ।
ਚਲੋ ਠੀਕ ਹੈ ਜੀ, ਬਣੇ ਰਹੀਓ ਬਲੌਗ ਨਾਲ ਤੇ ਮੈਂ ਚੱਲਾਂ ਦੁਕਾਨੇ ਹੈ। ਓਕੇ ਜੀ।
ਲਓ ਜੀ, ਇੱਧਰ ਟਾਈਮ 1 ਵੱਜ ਗਿਆ ਤੇ ਇੱਧਰ ਸਾਡੀ ਬੇਇੱਜ਼ਤੀ ਬਹੁਤ ਹੁੰਦੀ ਆ। ਚਲੋ ਕੋਈ ਗੱਲ ਨਹੀਂ।
ਲਓ ਜੀ, ਇੱਧਰ ਅਸੀਂ ਸਬਜ਼ੀ ਨੂੰ ਲਾ ਲਿਆ ਤੜਕਾ, ਕਿਉਂਕਿ ਸਵੇਰੇ ਸਾਨੂੰ ਆ ਗਿਆ ਇੱਕ ਜ਼ਰੂਰੀ ਫੋਨ, ਅਸੀਂ ਲੱਗ ਗਏ ਫੋਨ ਤੇ ਗੱਲਾਂ ਕਰਨ, ਸਾਰਾ ਕੰਮ ਇੱਦਾਂ ਰਹਿ ਗਿਆ ਸਾਡਾ।
ਹਾਂ, ਫੋਨ ਤੇ
ਕੋਈ ਵਲੌਗ ਨਹੀਂ ਬਣਿਆ, ਕੁਛ ਨਹੀਂ। ਸਬਜ਼ੀ ਅਸੀਂ ਬਣਾ ਲਈ ਇੱਧਰ ਉਬਾਲ ਕੇ ਗੋਭੀ, ਆਟਾ ਗੁੰਨਿਆ ਪਿਆ, ਫੁਲਕੇ ਲਾਣੇ ਆ।
ਠੀਕ ਹੈ।
ਸੈਂਡਵਿਚ ਵੀ ਬਣਾ ਕੇ ਰੱਖ ਲਈ। ਹੁਣ ਵੀ ਵਲੌਗ ਬਣਾਉਣ ਲੱਗੇ, ਹਰਮਨ ਦਾ ਫੋਨ ਆ ਗਿਆ। ਮੈਂ ਕਿਹਾ ਬਾਅਦ ਚ ਫੋਨ ਕਰੀਂ, ਪਹਿਲਾਂ ਅਸੀਂ ਵਲੌਗ ਬਣਾਉਣਾ। ਕਹਿੰਦਾ ਠੀਕ ਹੈ, ਮੈਂ ਬਾਅਦ ਚ ਕਰਦਾ ਫੋਨ।
ਤੇ ਇਹ ਪ੍ਰੂਫ ਆ, ਬੇਇੱਜ਼ਤੀ ਸਾਡੀ ਕੱਲਿਆਂ ਦੀ ਨਹੀਂ ਹੁੰਦੀ, ਸਾਡੇ ਭਰਾ ਦੀ ਵੀ ਹੋ ਜਾਂਦੀ ਹੈ।
ਸਭ ਦੀ ਹੋਤੀ ਹੈ।
ਸਾਰਿਆਂ ਦੀ ਹੋ ਜਾਂਦੀ, ਸਾਰੇ ਇਕੁਅਲ ਹੈ।
ਸਭ ਕੀ ਹੋਤੀ ਹੈ।
ਸਬਕੀ ਹੋਤੀ ਹੈ।
ਹਾਂ, ਮੈਂ ਕਿਹਾ ਧਨੀਆ ਧੋ ਕੇ ਰੱਖ ਦਵਾਂ।
ਹਾਂ।
ਤੇ ਬਾਅਦ ਚੋਂ ਬਾਕੀ ਦਾ ਪ੍ਰੋਗਰਾਮ ਦੇਖਦੇ ਆਂ ਫਿਰ, ਹਨਾ, ਕੀ ਹੈਗਾ ਆ।
ਠੀਕ ਹੈ।
ਠੀਕ ਨਹੀਂ?
ਹਾਂਜੀ, ਚਲੋ।
ਚਲੋ ਜੀ, ਬਣੇ ਰਹੋ ਸਾਡੇ ਵਲੌਗ ਨਾਲ।
ਹਾਂਜੀ।
ਮਿਲਦੇ ਆਂ ਫਿਰ ਤੁਹਾਨੂੰ।
ਇੱਧਰ ਗੱਲ ਸੁਣੋ, ਮੈਨੂੰ ਕਹਿੰਦੀ, ਮਾਸੀ ਕੀ ਕਿਹਾ, ਦੁਬਾਰਾ ਕਹੀਓ।
ਓਏ, ਮੂੰਹ ਤੇ ਬੜਾ ਕੱਟ, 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 ਕੱਟ।
ਨਹੀਂ, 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 ਨਹੀਂ।
ਕੱਟ, ਕੱਟ, ਕੱਟ ਮੂੰਹ।
ਕੀ ਹੋਇਆ?
ਹੁਣ ਦੇਖ, ਮੇਰਾ ਚਾਹ ਪੀਣ ਨੂੰ ਦਿਲ ਕਰਦਾ ਹੈ ਮੇਰਾ ਆਪਣਾ, ਮੇਰਾ ਦਿਲ ਨਹੀਂ ਕਰਦਾ ਬਣਾਉਣ ਨੂੰ ਚਾਹ। ਹੁਣ ਮੰਮੀ ਹੈ ਨਹੀਂ ਗੇ, ਮੰਮੀ ਗਏ ਆ ਉਧਰ ਚਾਚੀ ਘਰ, ਠੀਕ ਆ? ਤੇ ਹੁਣ ਤੂੰ ਇੰਨੇ ਜੋਗੀ ਹੈ ਨਹੀਂ ਕਿ ਮੈਨੂੰ ਸਵਾਦ ਚਾਹ ਬਣਾ ਕੇ ਪਿਲਾਉਣੀ। ਤੂੰ ਇੰਨੇ ਜੋਗੀ ਹੈ ਬਣਾਉਣੀ ਯਾਰ, ਬਣਾਉਂਦੀ ਹੈਗੀ ਆ, ਪਰ ਮੈਨੂੰ ਪਸੰਦ ਨਹੀਂ ਆਉਂਦੀ ਤੇਰੀ ਚਾਹ ਬਣੀ।
ਆ, ਜ਼ਿਆਦਾ ਹੋ ਗਈ।
ਮੰਮੀ ਉਡੀਕਦੇ ਆ।
ਦਾਦੀ ਦੀ ਵੇਟ ਕਰਦੇ ਆ।
ਦਾਦੀ ਆਊ ਤਾਂ ਬਣਾਊਗੀ ਚਾਹ। ਮੈਂ ਮੰਮੀ ਨੇ ਆਣਾ।
ਅਸੀਂ ਐਡੇ ਬੇਸ਼ਰਮ ਆਂ, ਅਸੀਂ ਖੁਦ ਬਣਾ ਕੇ ਨਹੀਂ, ਅਸੀਂ ਦਾਦੀ ਦੀ ਵੇਟ ਕਰਾਂਗੇ।
ਅਸੀਂ ਕੀ ਕਰੀਏ, ਸਾਨੂੰ ਵੀ ਦੇਖੋ, ਹੁਣ ਥੋੜੀ ਦੇਰ ਫੋਨ ਦੇਖ ਲੈਂਦੇ, ਸਬਜ਼ੀ ਬਣਦੀ ਪਈ, ਦਾਦੀ ਦੀ ਵੇਟ ਕਰਦੇ ਆ, ਦਾਦੀ ਚਾਹ ਬਣਾਊਗੀ।
ਦੇਖੋ, ਮਾਸੀ ਦਾ ਦਿਲ ਨਹੀਂ ਕਰਦਾ ਬਣਾਉਣ ਨੂੰ, ਮੈਨੂੰ ਆਉਂਦੀ ਨਹੀਂ ਚਾਹ ਬਣਾਉਣੀ, ਹੈ ਨਾ?
ਉਹ ਆਉਂਦੀ ਆ, ਪਰ ਮੈਨੂੰ ਪਸੰਦ ਨਹੀਂ ਆਉਂਦੀ ਤੇਰੀ ਚਾਹ। ਕੀ ਪਤਾ ਕਿੱਦਾਂ ਰਿਸਕ ਹੀ ਆ।
ਇੱਕ ਦਿਨ ਦੀਪਿਕਾ ਆਈ, ਮੈਂ ਕਿਹਾ ਮੈਂ ਚਾਹ ਬਣਾਉਣੀ ਆ, ਸਾਰੇ ਕਹਿੰਦੇ ਨਹੀਂ ਨਹੀਂ, ਅਸੀਂ ਨਹੀਂ ਪੀਣੀ, ਅਸੀਂ ਨਹੀਂ ਪੀਣੀ।
ਨਹੀਂ, ਅਸੀਂ ਪੀਂਦੇ ਨਹੀਂ।
ਅਸੀਂ ਪੀਂਦੇ ਹੀ ਨਹੀਂ, ਸਾਰੇ ਮੁੱਕਰ ਗਏ।
ਅਸੀਂ ਛੱਡ ਦਿੱਤੀ ਅੱਜ ਤੋਂ।
ਸਾਰੇ ਮੁੱਕਰ ਗਏ। ਮੇਰੀ ਚਾਹ ਦਾ ਐਡਾ ਰਿਸਕ ਆ, ਦੇਖੋ ਗਾਇਸ। ਚਲੋ।
ਤੇਰਾ ਸਮਾਨ ਇਨਬੈਲੈਂਸ ਹੋ ਜਾਂਦਾ ਹੈ, ਬੈਲੈਂਸ ਨਹੀਂ ਰਹਿੰਦਾ ਚਾਹ ਪੱਤੀ ਦਾ। ਚਲ ਕੋਈ ਨਹੀਂ, ਥੋੜੀ ਜਿਹੀ ਮੰਮੀ ਨੂੰ ਦੇ ਦੇ, ਨਹੀਂ ਤਾਂ ਆਪਾਂ ਤਾਂ ਬਣਾਵਾਂਗੇ।
ਆਪਾਂ ਤਾਂ ਬਣਾਵਾਂਗੇ ਫਿਰ, ਹਨਾ?
ਚਲੋ ਠੀਕ ਆ, ਫਿਰ ਬਣਾਉਂਦੇ ਆ।
ਮਿਲਦੇ ਆ।
ਲਓ ਜੀ, ਟਾਈਮ ਹੋ ਗਿਆ 2:45 ਤੇ ਆਪਾਂ ਪਲਕ ਨੂੰ ਲੈ ਕੇ ਆ ਗਏ ਆ ਜੀ ਤੇ ਅੱਜ ਬਣਾਈ ਆ ਜੀ ਗੋਭੀ। ਲਓ ਜੀ, ਕਿਆ ਬਾਤ ਹੈ, ਗੋਭੀ ਦੀ ਸਬਜ਼ੀ ਦੇ ਨਾਲ ਕਰਦੇ ਆ ਰੋਟੀ ਦਾ ਕੰਮ। ਕਿਤੇ ਕੱਪੜੇ ਚੇਂਜ ਕਰਦੀ? ਚਲੋ ਠੀਕ ਹੈ ਜੀ। ਹਾਂਜੀ, ਰੋਟੀ ਰਾਟੀ ਤਿਆਰ ਆ ਕਿ ਕਰਨੀ ਆ? ਓਕੇ, ਚਲੋ ਲੈ ਆਓ ਫਿਰ ਅੰਦਰ। ਚੱਦਰ ਚੁੱਦਰ ਵਿਛਾਤੀ ਹੈ ਜੀ। ਤੇ ਚਲੋ ਆਂਦੇ ਆ ਜੀ, ਫਿਰ ਮਿਲਦੇ ਆ ਜੀ ਰੋਟੀ ਤੇ, ਤੇ ਬਣੇ ਰਹੀਓ ਸਾਡੇ ਬਲੌਗ ਨਾਲ। ਲਓ ਜੀ, ਇੱਧਰ ਆ ਗਈ ਹੈ ਜੀ ਸਾਡੀ ਰੋਟੀ ਗੋਭੀ ਦੀ ਸਬਜ਼ੀ ਦੇ ਨਾਲ ਮਲੰਜੀ। ਤੇ ਹਾਂਜੀ, ਕਿੱਦਾਂ ਜੀ?
ਆ ਵਧੀਆ, ਆ ਜਾਓ, ਖਾ ਲਓ ਰੋਟੀ।
ਲਓ ਜੀ, ਇੱਧਰ ਦਹੀਂ। ਧੁੱਪ ਬਹੁਤ, ਗੱਡੀ ਚੋਂ 5 ਮਿੰਟ ਹੀ ਬਾਹਰ ਨਿਕਲੀ ਇਹ, 5 ਮਿੰਟ ਵੀ ਨਹੀਂ, 2 ਮਿੰਟ। ਸਿਰਫ ਇੱਕ ਛੱਲੀ ਪੁੱਛਣੀ ਸੀ, ਉਹ ਬੰਦਾ ਕਹਿੰਦਾ ਭੁੰਨਣ ਵਾਲੀ ਆ। ਮੈਂ ਕਿਹਾ ਲੈ ਲਾ, ਕਹਿੰਦੇ ਰਹਿਣ ਦਿਓ, ਕਹਿੰਦੀ ਫਿਰ ਬਾਹਰ ਧੁੱਪੇ ਖੜੇ ਹੋਣਾ ਔਖਾ ਹੋ ਗਿਆ। ਤੇ ਚਲੋ ਠੀਕ ਆ ਜੀ, ਮਿਲਦੇ ਆ ਨਾਸ਼ਤਾ ਕਰਕੇ ਜੀ। ਓਕੇ ਜੀ, ਹਾਂ, ਚਲੋ ਠੀਕ ਆ ਜੀ।
ਹਾਂਜੀ।
ਮੈਂ ਕਿਹਾ ਮਾਸੀ ਦੀ ਆਈਡੀ ਮਾਸੀ ਨੂੰ ਕਰਤੀ, ਮਾਸੀ।
ਮੰਮੀ, ਰੋਟੀ ਬਣਾਉਂਦੀ ਐ।
ਤੂੰ ਇਹ ਦੇਖ ਲੈ।
ਤੈਨੂੰ ਆ ਦੇ।
ਓਏ, ਇਹਦੇ ਟੀਵੀ ਲੱਗਾ ਹੁੰਦਾ, ਨਾਟਕ ਚੱਲਦੇ ਹੋਵੇ, ਮੇਰਾ ਟਾਈਮ ਹੋਵੇ, ਮੈਂ ਉੱਠ ਕੇ ਚਲੀ ਜਾਣਾ, ਪੁੱਛ ਲਾ ਭਾਬੀ ਨੂੰ। ਇੱਥੇ ਹੁਣ ਟੀਵੀ ਲੱਗਾ ਹੁੰਦਾ ਵਾ, ਮੇਰਾ ਜਦੋਂ ਟਾਈਮ ਹੋ ਜਾਣਾ ਪਾਠ ਦਾ, ਮੈਂ ਉੱਠ ਕੇ ਚਲੀ ਜਾਣਾ।
ਮਤਲਬ ਟੀਵੀ ਦੀ ਗੱਲ ਹੋਰ ਆ, ਜਦੋਂ ਮੋਬਾਈਲ ਹੱਥ 'ਚ ਹੁੰਦਾ ਨਾ, ਜਦੋਂ ਰੀਲਾਂ ਦੇਖਣ ਲੱਗਦਾ ਨਾ ਬੰਦਾ ਇੱਕ ਵਾਰੀ। ਨਹੀਂ, ਇੱਕ ਮਿੰਟ, ਤੁਹਾਨੂੰ ਚੇਤਾ ਜਦੋਂ ਇੱਕ ਵਾਰੀ ਮਨਪ੍ਰੀਤ ਨੇ ਆਪਣਾ ਫੋਨ ਤੁਹਾਨੂੰ ਫੜਾਇਆ ਰੀਲਾਂ ਲਾ ਕੇ, ਤੁਸੀਂ ਅਸੀਂ ਜਲੰਧਰੋਂ ਹੋ ਕੇ ਮੁੜੇ ਤੇ ਰੀਲਾਂ ਦੇਖੀ ਗਏ।
ਨਹੀਂ, ਮੈਂ
ਇਹ ਸੱਚੀ ਹੁੰਦਾ ਆਂਟੀ, ਨਹੀਂ, ਇਹ ਮਜ਼ੇ ਚ। ਅੱਛਾ, ਮੈਂ ਮੰਮੀ ਨੂੰ ਕਿਹਾ ਸੀ, ਮੈਂ ਕਿਹਾ ਮੰਮੀ ਦਾ ਮੈਂ ਫੋਨ ਲੈ ਲੈਣਾ। ਮੰਮੀ ਪਤਾ ਕੀ ਕਹਿੰਦੇ ਅੱਗੇ? ਵੇ ਨਹੀਂ, ਮੈਂ ਨਹੀਂ ਲੈਣਾ। ਮੈਨੂੰ ਨਹੀਂ, ਮੈਂ ਕਿਹਾ ਚੱਲ ਮੰਮੀ ਵੀ ਫੋਨ ਚਲਾ ਲੂਗੀ, ਮੈਂ ਲੈ ਲੈਣਾ। ਅੱਛਾ, ਮੰਮੀ ਨੂੰ ਫੋਨ ਲੈ ਲੈਣਾ, ਘਰੇ ਜਾ ਕੇ ਦੇਖ ਲਿਓ ਕਦੀ, ਉਦਾਂ ਹੀ ਚੱਲੀ ਮੰਮੀ।
ਆਹ, ਉਹਨੂੰ ਪਤਾ ਵਾ।
ਤੈਨੂੰ ਆ ਪੈਨ ਬੜੀ, ਇਹਨੇ ਕੁਝ ਦੱਸਿਆ ਇਹਦੇ ਚ ਹੈ ਨਾ, ਇਹਨਾਂ ਮਸਾਲੇ। ਅੱਛਾ, ਕਾਪੀ ਤੇ ਲੈ ਜਾਂਦੇ, ਹੋਰ ਕੋਈ ਜਾਂਦੇ ਨਹੀਂ ਫੇਰ ਮਸਾਲੇ ਮਸੂਲੇ।
ਇਹੀ ਹਾਲ ਹੁੰਦਾ ਹੈ। ਇਸ ਲਈ ਕਹਿੰਦੇ ਫੋਨ ਜਿਹੜਾ ਨਾ, ਉਹ ਇਹ ਬੜੀ ਚੀਜ਼ ਆ ਇਦਾਂ ਦੀ ਵੀ ਇੱਕ ਵਾਰੀ ਜਿਹੜਾ ਫੜ ਕੇ ਬਹਿ ਗਿਆ, ਬਸ ਫਿਰ ਬਹਿ ਗਿਆ।
ਚਲਾਇਆ ਸੀਗਾ ਕਦੀ ਟੱਚ ਵਾਲਾ? ਕਦੀ ਵੀ ਨਹੀਂ ਚਲਾਇਆ। ਹੁਣ ਜਦੋਂ ਚਲਾਉਣ ਲੱਗਿਆ ਤੇ ਹੁਣ ਚਲਾ ਹੀ ਲੈਂਦੇ, ਸਭ ਕੁਝ ਕੱਢ ਲੈਂਦੇ ਆ ਫੋਨਾਂ।
ਸਾਰਾ ਕੁਝ ਹੁਣ ਫੋਨ ਸਾਇਲੈਂਟ ਤੇ ਲਾ ਕੇ ਮੈਨੂੰ ਕਿਹੜਾ ਪਤਾ ਲੱਗਾ। ਏਦਾਂ ਹੀ ਹੁੰਦਾ। ਸਾਇਲੈਂਟ ਤੇ ਲਾ ਕੇ ਹੁਣ ਦੇਖਦੀ ਰਹੂਗੀ, ਇਹ ਮੇਰੇ ਕੋਲ ਚੱਲ, ਮੈਨੂੰ ਪਤਾ ਨਹੀਂ ਲੱਗਾ ਕਿਹਦਾ ਫੋਨ ਆਉਣ ਡਿਆ।
ਨਹੀਂ, ਸਾਇਲੈਂਟ ਤੇ ਲਾ ਲੈਂਦੇ ਆ।
ਉਹ ਆਪੇ ਲੱਗ ਜਾਂਦਾ। ਕੰਨ ਤੇ ਏਦਾਂ ਲਾਉਂਦੇ ਆ, ਕੰਨ ਤੇ ਲਾ ਲੈਂਦੇ ਆ, ਉੱਥੇ ਵਿੰਡੋ ਐ ਹੁੰਦੀ ਰਹੂਗੀ ਆਪੇ ਹੀ। ਸਾਇਲੈਂਟ ਲਾ ਕੇ ਉਹਦਾ ਫੋਨ ਮੈਨੂੰ ਪਤਾ ਲੱਗਾ ਕਿਹਦਾ ਫੋਨ ਆਇਆ, ਕਿਹਦਾ ਗਿਆ। ਦੋ ਤਿੰਨ ਵਾਰੀ ਆਇਆ ਤਾਂ ਜੋਤੀ ਦੀ ਫੋਨ ਕਰੀ ਜਾਣਾ।
ਫੇਰ ਤੂੰ ਆ ਕੇ ਸਾਇਲੈਂਟ ਤੋਂ ਲਾਉਣਾ।
ਉਹ ਮੈਨੂੰ ਫੋਨ ਆ ਜਾਂਦਾ, ਉਹ ਮੰਮੀ ਕਹਿੰਦੀ ਆ, ਮੰਮੀ ਫੋਨ ਨਹੀਂ ਚੱਕਣ ਡਈ।
ਤੈਨੂੰ ਪਤਾ, ਮੈਂ ਵੀ ਤੈਨੂੰ ਇੱਕ ਦੋ ਵਾਰ ਫੋਨ ਕੀਤਾ, ਆਂਟੀ ਨੇ ਫੋਨ ਨਹੀਂ ਚੱਕਿਆ, ਮੈਨੂੰ ਜ਼ਰੂਰੀ ਕੰਮ ਸੀਗਾ।
ਮੈਂ ਤੈਨੂੰ ਪਹਿਲੇ ਕਿਹਾ ਸਾਇਲੈਂਟ, ਜੇ ਮੰਮੀ ਫੋਨ ਕਰਦੀ ਸਾਇਲੈਂਟ।
ਤੇ ਮੈਂ
ਜੇ ਫੋਨ ਨਹੀਂ ਚੱਕਦੀ ਨਾ ਆਂਟੀ, ਇਹਦਾ ਮਤਲਬ ਆ ਵੀ ਆਂਟੀ ਦਾ ਫੋਨ ਗਲਤੀ ਨਾਲ ਸਾਇਲੈਂਟ ਹੋ ਗਿਆ।
ਬਸ, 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 ਬਸ। ਇਹ ਮੈਂ ਫੋਨ ਆ ਕੇ ਦੇਖੂੰਗਾ ਸਾਇਲੈਂਟ ਤਾਂ ਬੋਲਿਆ, ਮੈਨੂੰ ਪਤਾ ਕੀ ਹੁੰਦਾ, ਮੈਂ ਥੋੜਾ ਲਾਇਆ।
ਕਹਿੰਦਾ ਇੱਧਰ ਇੱਧਰ ਸ਼ਟ ਡਾਊਨ।
ਯਾਰ ਦੇਖ ਲਈ ਤੇਰੇ ਕੰਨ ਨੂੰ।
ਇਦਾਂ ਹੀ ਹੁੰਦੀ ਹੁੰਦੀ ਆ। ਚਲੋ।
ਮੈਂ ਉਹ ਕਿੱਥੇ ਗਈ ਚਾਬੀ?
ਲਓ ਜੀ, ਇੱਧਰ ਹੁਣ ਚਾਬੀ ਗਵਾਚ ਗਈ ਆ। ਲਿਆਂਦੀ ਵੀ ਆ ਚਾਬੀ ਨਾਲ?
ਇਹਦੇ ਹੱਥ 'ਚ ਸੀ ਹੁਣ।
ਚਲੋ ਜੀ, ਚਲੋ ਠੀਕ ਆ ਜੀ, ਅਸੀਂ ਹੁਣ ਚਾਬੀ ਲੱਭ ਲਈਏ ਪਹਿਲਾਂ, ਹੁਣ ਫੇਰ ਬਣਾਉਂਦੇ ਆ ਜੀ ਬਲੌਗ ਨਾਲ ਬਣੇ ਰਹੀਓ ਸਾਡੇ ਨਾਲ ਜੀ। ਆਜੋ, ਆਜੋ, ਤੁਸੀਂ ਕੱਲ ਹੀ ਰੁਕ ਗਏ ਮਾਰ।
ਉਹ ਜੀ ਪ੍ਰਸ਼ਾਦ।
ਲਓ ਜੀ, ਇਹ ਪ੍ਰਸ਼ਾਦ ਆ ਜੀ।
ਤੁਹਾਡੀ ਸਾਰੀ ਫੈਮਿਲੀ ਨੂੰ, ਤੁਹਾਨੂੰ।
ਦੇਖੋ ਜੀ, ਇੱਧਰ ਇਹ ਵਧਾਈਆਂ ਵੀ ਦੇਣ ਆਏ ਸੀ ਸਾਨੂੰ। ਲਿਆਓ, ਮੈਨੂੰ ਵੀ ਦੇ ਦਿਓ ਪ੍ਰਸ਼ਾਦ। ਲਓ ਜੀ। ਹਾਂ, ਇਹ ਦੱਸਦੇ ਆ ਜੀ, ਇਹ ਪ੍ਰਸ਼ਾਦ ਅਸੀਂ ਕਿਸ ਖੁਸ਼ੀ 'ਚ ਲਿਆਂਦਾ ਆ ਜੀ, ਤੁਹਾਨੂੰ ਦੱਸਦੇ ਆ ਜੀ। ਚਲੋ ਦੱਸੋ ਜੀ, ਤੁਸੀਂ ਦੱਸੋ।
ਦੱਸਣਾ ਜ਼ਰੂਰੀ ਆ? ਮੈਂ ਕਹਿੰਦਾ ਸਰਪ੍ਰਾਈਜ਼ ਦੋ।
ਨਹੀਂ ਨਹੀਂ, ਸਰਪ੍ਰਾਈਜ਼ ਦਾ ਕੀ?
ਨੇ ਗੱਡੀ ਲਈ ਆ।
ਹਾਂਜੀ, ਹਰਮਨ ਨੇ ਲਿੱਤੀ ਆ ਜੀ ਗੱਡੀ ਤੇ ਉਹ ਫੇਰ ਹਜੇ ਆਊਗਾ 2-3 ਦਿਨ ਤੱਕ ਤੇ ਹਾਂ, ਫੇਰ ਦਿਖਾਵਾਂਗੇ ਗੱਡੀ। ਜੇ ਗੱਡੀ ਦੀ ਫੋਟੋ ਵਿੱਚ ਲਾ ਦੇਣੀ ਗੱਡੀ ਦੀ ਨਾਲ ਤਾਂ।
ਚਲੋ, ਤੇ ਫਿਰ ਉਹ ਬਾਬਾ ਜੀ ਦਾ ਸ਼ੁਕਰੀਆ ਅਦਾ ਕੀਤਾ, ਪ੍ਰਸ਼ਾਦ ਲਿਆ ਕੇ ਆਏ ਸੀਗੇ ਅਸੀਂ, ਕਰਾਇਆ ਸੀਗਾ। ਉੱਦਾਂ ਉਹ ਵੀ ਉੱਥੇ ਮੱਥਾ ਟੇਕ ਆਇਆ ਸੀਗਾ ਜਾ ਕੇ ਗੁਰਦੁਆਰਾ ਸਾਹਿਬ।
ਗੁਰਦੁਆਰਾ ਸਾਹਿਬ ਆਇਆ।
ਹਾਂ, ਚੰਡੀਗੜ੍ਹ ਹੀ। ਤੇ ਚਲੋ, ਉਹਨੇ ਆਪਣੀ ਕਮਾਈ ਦੀ ਪਹਿਲੀ ਗੱਡੀ ਲਿੱਤੀ। ਚਲੋ, ਸਾਰੇ ਜਣੇ ਆ ਵੀ ਦੇਖੋ ਜੀ, ਕੁੜੀ ਵੀ ਆਈ ਸੀ ਇਹਨੂੰ ਮੁਬਾਰਕਾਂ ਦੇਣ, ਕਹਿੰਦੀ ਮੇਰੇ ਭਰਾ ਤਰੱਕੀਆਂ ਕਰੇ। ਉਧਰੋਂ ਆ ਵੀ ਆਇਆ ਸੀਗਾ।
ਬਹੁਤ ਮੁਬਾਰਕਾਂ ਤੁਹਾਨੂੰ ਵੀ, ਤੁਹਾਡੀ ਸਾਰੀ ਫੈਮਿਲੀ ਨੂੰ, ਛੋਟੀ ਫੈਮਿਲੀ ਨੂੰ ਵੀ।
ਓਕੇ ਜੀ, ਓਕੇ ਓਕੇ, ਚਲੋ।
ਪਰਮਾਤਮਾ ਸੁੱਖ ਢਾਣੀ ਕਰੇ।
ਬਸ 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 ਬਸ, ਹਾਂ, ਠੀਕ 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 ਠੀਕ। ਚਲੋ, ਲਓ ਜੀ, ਇੱਧਰ ਵੀ ਇਹ ਤਿੰਨੇ ਜਣੀਆਂ ਬੈਠੀਆਂ ਆ ਜੀ।
ਕਹਿੰਦੇ ਇਹ ਤਾਂ ਐਵੇਂ ਆ ਗਿਆ, ਦਿਖਾਵਾਂਗੇ ਕਿਹੜੀ ਗੱਡੀ ਆ।
ਹਾਂ, ਉਹ ਨਹੀਂ ਨਹੀਂ, ਮੈਂ ਫੋਟੋ ਲਾ ਦੇਣੀ ਉਦਾਂ ਨਾਲ ਇਹਦੇ ਸਾਈਡ ਜੀ ਨੂੰ ਕਰਕੇ ਇੱਕ। ਬਾਕੀ ਜਦੋਂ ਗੱਡੀ ਆਊਗੀ ਫਿਰ ਬਾਕੀ ਦਿਖਾਵਾਂਗੇ ਫਿਰ। ਕਹਿੰਦਾ 2 ਜਾਂ 3 ਤਰੀਕ ਨੂੰ ਕਹਿੰਦਾ ਮੈਂ ਆਊਂਗਾ। ਚਲੋ ਠੀਕ ਹੈ ਜੀ, ਬਾਕੀ ਬਣੇ ਰਹੀਓ ਜੀ ਬਲੌਗ ਨਾਲ ਸਾਡੇ। ਟਾਈਮ ਹੋ ਗਿਆ 8:30 ਤੇ ਇੱਧਰ ਹੋ ਗਿਆ ਜੀ ਪੰਜਾਬ ਦਾ ਬੁਰਾ ਹਾਲ, ਅੱਠਾਂ ਦੇ 7 ਆਊਟ। ਤੇ ਹਾਂਜੀ, ਲੱਗੇ ਰੋਟੀ ਪਾਣੀ ਦਾ ਜੀ? ਕੀ
ਸਮਾਨ ਕੱਢਿਆ, ਭਰੀ ਪਈ ਫਰਿੱਜ।
ਫਰਿੱਜ 'ਚ ਕਈ ਕੁਛ ਹੀ ਪਿਆ ਆ।
ਕੋਈ ਬੰਦਾ ਯਾਰ।
ਤੇ ਹੁਣ ਆਪਾਂ ਕਾਹਦੇ ਨਾਲ ਖਾਣੀ ਹੈ ਫਿਰ?
ਛੋਲੇ ਪਏ, ਪਨੀਰ ਪਿਆ, ਇਹ ਉਹ ਪਈ ਹੈ।
ਕਰੇਲੇ। ਕਰੇਲੇ।
ਕਰੇਲੇ ਪਏ ਆ।
ਗੋਭੀ ਪਿਆ।
ਹੈ, ਗੋਭੀ ਪਈ ਆ।
ਤੁਸੀਂ ਇਦਾਂ ਕਰੋ, ਹੁਣ ਖਾਣੇ ਗੋਭੀ ਦੇ ਨਾਲ।
ਸਵੇਰੇ ਪਨੀਰ ਪਰੌਂਠੀਆਂ ਖਾਵਾਂਗੇ, ਪਨੀਰ।
ਆਹ ਪਰੌਂਠੀਆਂ ਪਨੀਰ ਨਾਲ ਖਾ ਲਾਂਗੇ ਸਵੇਰੇ, ਠੀਕ ਆ? ਤੇ ਜਿਹੜੀ ਉਹ ਕਰੇਲੇ ਰਹਿ ਗਏ ਆ, ਕੱਲ ਕੋਈ ਦਾਲ ਬਣਾਈ ਨਾਲ, ਤੇ ਫਿਰ ਉਹ ਦਾਲ ਬਣੂਗੀ ਤੇ ਫਿਰ ਉਹ ਦਾਲ ਖਾਵਾਂਗੇ ਕਰੇਲਿਆਂ ਦੇ ਨਾਲ। ਤੇ ਚਲੋ ਠੀਕ ਆ ਜੀ, ਹੁਣ ਕਰਦੇ ਆ ਰੋਟੀ ਪਾਣੀ ਦਾ ਕੰਮ ਤੇ ਫਿਰ ਮਿਲਦੇ ਆ ਜੀ, ਕਰਦੇ ਬਲੌਗ the we and ਫਿਰ। ਦੁੱਧ ਵੀ ਰੱਖੋ ਬਾਹਰ, ਚਲੋ ਠੀਕ ਆ ਜੀ ਫਿਰ। ਲਓ ਜੀ, ਇੱਧਰ ਆ ਗਈ ਆ ਜੀ ਸਾਡੀ ਰੋਟੀ ਅੱਜ। ਕਿਉਂ ਕੁਰਸੀ ਤੇ? ਚਲੋ ਕੋਈ ਥੱਕੀ ਆ ਨਾ। ਲਓ ਜੀ, ਇੱਧਰ ਦਹੀਂ ਦੇ ਨਾਲ ਤੇ ਇੱਧਰ ਮੈਂ ਸ਼ੁਰੂ ਵੀ ਕਰ ਦਿੱਤੀ ਆ।
ਮੈਂ ਕਿਹਾ ਮੰਮੀ ਤੁਸੀਂ ਖਾਓ ਰੋਟੀ, ਸੁੱਕ
ਹਾਂ, ਉਹ ਮੈਨੂੰ ਬਾਹਰ ਆਵਾਜ਼ ਮਾਰ ਲਈ ਅੰਕਲ ਨੇ ਤੇ ਫਿਰ ਉਹ ਮੈਂ ਮਾੜੀ ਜਿਹੀ ਉਹਨਾਂ ਨਾਲ ਗੱਲ ਕਰਨ ਲੱਗ ਪਿਆ ਉਹਨਾਂ ਨਾਲ।
ਰੋਟੀ ਫਿਰ।
ਚਲੋ ਠੀਕ ਆ ਜੀ, ਮਿਲਦੇ ਆ ਜੀ ਰੋਟੀ ਖਾ ਕੇ ਜੀ।
ਦੇ ਨਾਲੇ ਬਲੌਗ the and.
ਹਾਂ, ਰੋਟੀ ਖਾ ਕੇ ਕਰਦੇ ਆ। ਹਾਂਜੀ, ਲਓ ਜੀ, ਟਾਈਮ ਹੋ ਗਿਆ 10:15 ਤੇ ਇੱਧਰ ਆਇਆ ਜੀ ਹਰਮਨ ਦਾ ਹੁਣ ਫੋਨ।
ਐਂਡ ਲੱਗਿਆ ਬਲੌਗ।
ਤੇ ਇੱਧਰ ਹੁਣ ਗੱਲ ਕਰਦੇ ਪਏ ਹਰਮਨ ਦਾ। ਤੁਸੀਂ ਬਲੌਗ the and ਕਰੋ, ਫਿਰ ਮੈਂ ਆਪਣਾ ਕੰਮ ਕਰਾਂ।
ਹੈ ਹਾਂ, ਚੱਲ ਠੀਕ ਆ ਫਿਰ, ਕੋਈ ਨਹੀਂ ਹੈ।
ਚਲੋ। ਹਾਂ।
Okay okay okay.
ਚਲੋ ਜੀ, ਗੱਡੀ ਕਹਿੰਦਾ ਬਹੁਤ ਵਧੀਆ ਚੱਲਦੀ ਹੈ, ਸਭ ਕੁਝ ਠੀਕ ਠਾਕ ਆ ਗੱਡੀ ਦਾ। ਚਲੋ ਪੈਸੇ ਲਾਏ ਬੇਕਾਰ ਨਹੀਂ ਗਏ, ਵਧੀਆ ਲੱਗੇ ਆ। ਚਲੋ ਠੀਕ ਆ ਜੀ।
ਚਲੋ।
ਕਰੋ।
ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਸਾਡੇ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ। ਪਲੀਜ਼ ਸਾਨੂੰ ਇੱਕ ਕਮੈਂਟ ਜ਼ਰੂਰ ਕਰਿਆ ਕਰੋ ਤੇ ਸਾਨੂੰ ਪਲੀਜ਼ ਸਪੋਰਟ ਕਰੋ। ਹੁਣ ਇੰਨੀ ਦੇਰ ਹੋ ਗਈ ਆ ਸਾਨੂੰ।
ਚਲੋ, ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ?
ਹਨਾ? ਤੁਹਾਨੂੰ ਕਿੱਦਾਂ ਦੇ ਲੱਗਦੇ, ਚੰਗੇ ਲੱਗਦੇ ਆ, ਨਹੀਂ ਚੰਗੇ ਲੱਗਦੇ, ਕਿ ਕਮੈਂਟ ਜ਼ਰੂਰ ਕਰਿਆ ਕਰੋ, ਹਨਾ?
ਚਲੋ ਹਾਂ।
ਤੇ ਚਲੋ ਜੀ, ਮਿਲਦੇ ਆ ਕੱਲ ਇੱਕ ਵਲੌਗ।
ਨਵੇਂ ਵਲੌਗ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.